Talwara ਤੋਂ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਸੀ, ਜਿਸ ਵਿੱਚ ਸੱਤ ਤੋਂ ਅੱਠ ਨੌਜਵਾਨ ਇੱਕ ਬਜ਼ੁਰਗ ਨੂੰ ਕੁੱਟਦੇ ਦਿਖਾਈ ਦੇ ਰਹੇ ਹਨ। ਇਹ ਘਟਨਾ ਸੁਭਾਸ਼ ਨਗਰ ਦੀ ਹੈ, ਜਿੱਥੇ ਕਿ ਸੱਤ ਤੋਂ ਅੱਠ ਨੌਜਵਾਨਾਂ ਨੇ ਦੁਕਾਨਦਾਰ ਦੇ ਉੱਤੇ ਹਮਲਾ ਕਰ ਦਿੱਤਾ। ਇਹ ਨੌਜਵਾਨ ਗਲੀ ਵਿੱਚ ਬੇਮਤਲਬ ਹੀ ਗੇੜੀਆਂ ਮਾਰ ਰਹੇ ਸਨ, ਜਿਸ ਤੋਂ ਬਾਅਦ ਜਦੋਂ ਇਹਨਾਂ ਨੂੰ ਰੋਕਿਆ ਗਿਆ ਤਾਂ ਇਹਨਾਂ ਵੱਲੋਂ ਦੁਕਾਨਦਾਰ ਬਜ਼ੁਰਗ ਉੱਤੇ ਹਮਲਾ ਕਰ ਦਿੱਤਾ ਗਿਆ ਅਤੇ ਬਜ਼ੁਰਗ ਤੇ ਉਸ ਦੇ ਬੇਟੇ ਨਾਲ ਕੁੱਟਮਾਰ ਕਰਕੇ ਇਹ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ ਸਨ, ਜਿਸ ਤੋਂ ਬਾਅਦ ਹੁਣ ਪੁਲਿਸ ਹਰਕਤ ਵਿੱਚ ਆਈ ਹੈ ਤੇ ਇਹਨਾਂ ਨੌਜਵਾਨਾਂ ਨੂੰ ਕਾਬੂ ਕਰ ਲਿਆ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ Dasuya ਦੇ ਡੀਐਸਪੀ ਜਗਦੀਸ਼ ਰਾਜ ਨੇ ਦੱਸਿਆ ਕਿ ਸੋਸ਼ਲ ਮੀਡੀਆ ਉੱਪਰ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਸੱਤ ਤੋਂ ਅੱਠ ਅਣਪਛਾਤੇ ਨੌਜਵਾਨ ਇੱਕ ਬਜ਼ੁਰਗ ਨਾਲ ਕੁੱਟਮਾਰ ਕਰਦੇ ਨਜ਼ਰ ਆ ਰਹੇ ਸਨ। ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਣ ਤੋਂ ਬਾਅਦ ਇਸ ਦੀ ਤਸਦੀਕ ਕਰਨ ਤੇ ਪਾਇਆ ਗਿਆ ਕਿ ਸਤਪਾਲ ਸਿੰਘ ਪੁੱਤਰ ਰਤਨ ਚੰਦ ਵਾਸੀ ਸੁਭਾਸ਼ ਨਗਰ ਥਾਣਾ Talwara, ਜੋ ਕਿ ਆਪਣੇ ਲੜਕੇ ਸਮੇਤ ਘਰ ਦੇ ਬਾਹਰ ਖੜਾ ਸੀ, ਉੱਥੇ ਸੱਤ ਤੋਂ ਅੱਠ ਅਣਪਛਾਤੇ ਲੜਕੇ ਪਹਿਲਾਂ ਤੋਂ ਹੀ ਆਪਣੇ ਮੋਟਰਸਾਈਕਲ ਤੇ ਖੜੇ ਸਨ। ਜਦੋਂ ਸਤਪਾਲ ਸਿੰਘ ਵੱਲੋਂ ਇਹਨਾਂ ਅਣਪਛਾਤੇ ਲੜਕਿਆਂ ਨੂੰ ਪੁੱਛਿਆ ਗਿਆ ਕਿ ਤੁਸੀਂ ਇੱਥੇ ਕੀ ਕਰ ਰਹੇ ਹੋ, ਇੰਨੀ ਗੱਲ ਨੂੰ ਲੈ ਕੇ ਅਣਪਛਾਤੇ ਲੜਕਿਆਂ ਵੱਲੋਂ ਸਤਪਾਲ ਸਿੰਘ ਨੂੰ ਗਾਲੀ ਗਲੋਚ ਕਰਨ ਲੱਗ ਪਏ ਅਤੇ ਉਸ ਦੀ ਮਾਰ ਕੁਟਾਈ ਕੀਤੀ ਗਈ ਅਤੇ ਉੱਥੋਂ ਮੌਕੇ ਤੋਂ ਫਰਾਰ ਹੋ ਗਏ, ਜਿਸ ਤੇ ਕਾਰਵਾਈ ਕਰਦੇ ਹੋਏ ਵੀਡੀਓ ਵਾਇਰਲ ਵਿੱਚ ਅਣਪਛਾਤੇ ਲੜਕਿਆਂ ਦੀ ਪਹਿਚਾਣ ਕੀਤੀ ਗਈ ਅਤੇ ਉਹਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ ਸਰ, ਜਿਹੜਾ ਤਲਵਾੜੇ ਦੇ ਵਿੱਚ ਇੱਕ ਗੁੰਡਾਗਰਦੀ ਹੈਗਾ, ਨੰਗਾ ਨਾਚ ਹੋਇਆ, ਉਹਦੇ ਬਾਰੇ ਕੀ ਜਾਣਕਾਰੀ ਹੈਗੀ ਤਾਂ?
ਕੱਲ੍ਹ ਨਾ ਇੱਕ ਮੀਡੀਆ ਦੇ ਤ- ਵਿੱਚ ਇੱਕ ਖਬਰ ਚੱਲ ਰਹੀ ਹੈ ਵੀ ਗੁ- ਅ, ਅ, Talwara ਦੇ ਵਿੱਚ ਅ, ਗੁੰਡਾਗਰਦੀ ਦਾ ਨਾਚ। ਉਹਦੇ ਸੰਬੰਧੀ ਮੈਂ ਸਪਸ਼ਟ ਕਰਨਾ ਚਾਹੁੰਦਾ ਵੀ ਇਹ ਅ, ਜਿਹੜਾ ਝਗੜਾ ਹੈ, ਇਹ ਆਪਣੇ ਸੁਭਾਸ਼ ਨਗਰ ਦੇ ਰਹਿਣ ਵਾਲੇ, ਉਹਨਾਂ ਨੂੰ ਚਾਰ ਮੁੰਡਿਆਂ ਨੇ ਉਹਨਾਂ ਨਾਲ ਮੈਂ ਹੈਂਡਲਿੰਗ ਕੀਤੀ ਸੀ। ਅਸੀਂ ਉਸ ਸੰਬੰਧ ਵਿੱਚ ਚਾਰਾਂ ਜਿਹੜੇ ਦੋਸ਼ੀ ਆ ਉਹਨਾਂ ਨੂੰ ਅਰੈਸਟ ਕਰ ਲਿਆ ਤੇ ਉਹਨਾਂ ਦੇ ਖਿਲਾਫ ਰੋਕੂ ਕਾਰਵਾਈ ਕਰਕੇ ਤੇ ਉਹਨਾਂ ਦੀ ਜਿਹੜੀ ਹੈ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਇੱਦਾਂ ਜਿਹੜੇ ਗੁੰਡਾਗਰਦੀ ਵਾਲੀ ਜਿਹੜੀ ਜਿਹੜੀ ਖਬਰ ਲੱਗੀ ਹੈ, ਇਹ ਬਿਲਕੁਲ ਇੱਦਾਂ ਦੀ ਕੋਈ ਨਹੀਂ, ਸਾਰਾ ਕੁਝ ਅੰਡਰ ਕੰਟਰੋਲ ਅੰਡਰ ਕੰਟਰੋਲ ਆ, ਸਾਰਾ ਕੁਝ ਅ, ਸੁਰੱਖਿਆ ਦੀ ਭਾਵਨਾ ਹੈ।
ਸਰ, ਜਿਹੜੇ ਸੀਸੀ ਕੈਮਰੇ 'ਚ ਫੋਟੋਜ਼ ਆਈ, ਉਹਦੇ ਬਾਰੇ ਕੀ ਜਾਣਕਾਰੀ?
ਫੁਟੇਜ ਦੇ ਵਿੱਚ ਅ, ਤੁਸੀਂ ਵੀ ਦੇਖਿਆ ਹੋਣਾ ਵੀ ਉਹ ਸਿਰਫ ਇੱਕ ਹੈਂਡਲਿੰਗ ਉਹਨਾਂ ਬਜ਼ੁਰਗ ਦੇ ਚਪੇੜ ਮਾਰੀ ਹੈ, ਇੱਕ ਕੋਈ ਵੈਪਨ ਨਹੀਂ ਇਹਦੇ ਵਿੱਚ, ਕੋਈ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ। ਬਟ ਫਿਰ ਵੀ ਅਸੀਂ ਇਮੀਡੀਏਟਲੀ ਉਹਨਾਂ ਨੂੰ ਅ, ਜਿਹੜੇ ਮੁੰਡੇ ਸੀ ਅ, ਉਹਨਾਂ ਨੂੰ ਅਸੀਂ ਟਰੇਸ ਕਰਕੇ ਇਮੀ- ਉਹਨਾਂ ਨੂੰ ਅਰੈਸਟ ਕਰ ਲਿਆ ਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰ ਦਿੱਤੀ ਗਈ ਹੈ।
ਸਰ, ਕੀ ਇਹ ਦੋ ਪਰਿਵਾਰਾਂ ਦੀ ਆਪਸੀ ਲੜਾਈ ਸੀਗੀ, ਝਗੜਾ ਸੀਗਾ?
ਨਹੀਂ, ਇਹ ਅਚਾਨਕ ਉਹ ਲੜਕੇ ਉੱਥੇ ਖਲੋਤੇ ਹੋਏ ਸੀ ਤੇ ਉਹ ਬਜ਼ੁਰਗ ਨੇ ਉਹਨਾਂ ਨੂੰ ਪੁ- ਪੁੱਛਿਆ ਕਿ ਤੁਸੀਂ ਇੱਥੇ ਕਿਉਂ ਖਲੋਤੇ ਹੋ, ਤੇ ਦੋਨੇ ਅ, ਜਿਹੜੇ ਬੱਚੇ ਆ ਉਹ ਥੋੜ੍ਹੇ ਨੇ ਤੈਸ਼ ਜਿਹੇ 'ਚ ਆ ਗਏ ਤੇ ਉਹਨਾਂ ਨੇ ਉਹਦੇ ਬਜ਼ੁਰਗ ਦੇ ਅ, ਚਪੇੜ ਮਾਰ ਦਿੱਤੀ। ਫਿਰ ਅਸੀਂ ਇਮੀਡੀਏਟਲੀ ਅਰੈਸਟ ਕਰਕੇ ਉਹ ਜਿਹੜੇ ਚਾਰੇ ਮੁੰਡੇ ਨੇ ਉਹਨਾਂ ਨੂੰ ਅਰੈਸਟ ਕਰ ਲਿਆ ਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਤੀ ਗਈ।
ਠੀਕ।